ਨੂੰ ਰਵਾਨਾ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਖਨੌਰੀ ਬਾਰਡਰ ਤੇ ਪਹੁੰਚਣ ਵਾਲੇ ਆ। ਜਿਹੜੀ ਵੱਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿਸਾਨ ਹੈ, ਉਹ ਇਸ ਸਮੇਂ ਬੜੀ ਵੱਡੀ ਮਾਤਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੰਗ ਟਰੈਕਟਰ ਜਿਹੜੇ ਉਹ ਆ ਰਹੇ ਆ। ਬਹੁਤ ਵੱਡੀ ਮਾਤਰਾ ਦੇ ਵਿੱਚ ਟਰੈਕਟਰ ਜਿਹੜੇ ਉਹ ਆ ਰਹੇ ਆ। ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ ਬੜੇ ਵੱਡੇ ਕਾਫਲੇ ਨਾਲ। ਖਨੌਰੀ ਬਾਰਡਰ ਦੇ ਲਾਗੇ ਪਹੁੰਚਣ ਵਾਲੇ ਆ। ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਦੇਖ ਸਕਦੇ ਹੋ, ਬੜੀ ਲੰਮੀ ਮਾਤਰਾ ਦੇ ਵਿੱਚ ਜਿਹੜੇ ਟਰੈਕਟਰ ਆ ਉਹ ਪਿੱਛੇ ਆ ਰਹੇ ਨੇ। ਬੜੀ ਵੱਡੀ ਮਾਤਰਾ ਦੇ ਵਿੱਚ ਟਰੈਕਟਰ ਆ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਟਰੈਕਟਰ ਹੀ ਟਰੈਕਟਰ ਨਜ਼ਰ ਆਉਂਦੇ ਆ ਕਿਸਾਨਾਂ ਦੇ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਤੁਸੀਂ ਦੇਖ ਸਕਦੇ ਹੋ। ਓ ਸੱਤੂ ਦਾ ਫੋਨ ਚੱਕ ਲਾ। ਤੁਸੀਂ ਦੇਖ ਸਕਦੇ ਹੋ, ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਟਰੈਕਟਰ ਆ ਉਹ ਦਿੱਲੀ ਵੱਲ ਵਧ ਰਹੇ ਨੇ ਅੱਗੇ ਨੂੰ ਕਿਸਾਨ। ਬੈਰੀਕੇਡਿੰਗ ਕਰੀ ਹੋਈ ਆ ਮੋਦੀ ਨੇ ਅੱਗੇ। ਕਿਸਾਨਾਂ ਦਾ ਕਹਿਣਾ ਗਾ, ਕਿਸਾਨ ਆਗੂਆਂ ਦਾ, ਵੀ ਬੈਰੀਕੇਡ ਆ ਜਿਹੜੇ ਉਹ ਤੋੜ ਕੇ ਦਿੱਲੀ ਨੂੰ ਹਰ ਹਾਲਤ ਕੂਚ ਕਰਨਾ ਹੀ ਕਰਨਾ ਗਾ। ਜਿਹੜਾ ਬਹੁਤ ਵੱਡੀ ਬੈਰੀਕੇਡਿੰਗ ਕਰੀ ਹੋਈ ਆ ਮੂਹਰੇ, ਪਰ ਕਿਸਾਨਾਂ ਦਾ ਹੌਸਲੇ ਆ ਜਿਹੜੇ ਉਹ ਬੁਲੰਦ ਨੇ। ਕਿਸਾਨ ਕਹਿੰਦੇ ਵੀ ਹਰ ਹਾਲਤ ਦੇ ਵਿੱਚ ਜਿਹੜਾ ਦਿੱਲੀ ਆ ਉਹ ਪਹੁੰਚਣਾ ਹੀ ਪਹੁੰਚਣਾ ਗਾ, ਚਾਹੇ ਕੁਛ ਹੋ ਜੇ। ਤੁਸੀਂ ਦੇਖ ਸਕਦੇ ਹੋ, ਮੂਹਰੇ ਜਾਮ ਲੱਗ ਚੁੱਕਿਆ, ਬਹੁਤ ਵੱਡਾ ਜਾਮ ਆ ਜਿਹੜਾ ਉਹ ਲੱਗ ਚੁੱਕਿਆ ਗਾ। ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਟਰੈਕਟਰ ਆ ਉਹ ਆ ਰਹੇ ਨੇ। ਕਿਸਾਨਾਂ ਦਾ ਜਿਹੜਾ ਟੀਚਾ ਗਾ ਦਿੱਲੀ ਜਾਣ ਦਾ, ਉਹ ਪੂਰਾ ਹੁੰਦਾ ਨਜ਼ਰ ਆ ਰਿਹਾ ਗਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖੋ, ਪਰਵਾਹ ਨਹੀਂ ਕਰਦੇ ਕਿਸਾਨ, ਦੱਬੀ ਤੁਰੇ ਜਾਂਦੇ ਆ। ਕਹਿੰਦੇ ਵੀ ਹਰ ਹਾਲਤ ਦਿੱਲੀ ਆ ਜਿਹੜਾ ਉਹ ਪਹੁੰਚਣਾ ਹੀ ਪਹੁੰਚਣਾ, ਚਾਹੇ ਕੁਛ ਹੋ ਜੇ। ਬੜੀ ਵੱਡੀ ਮਾਤਰਾ ਦੇ ਵਿੱਚ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕਰ ਦਿੱਤਾ ਵਾ। ਚੱਕ ਲੋ ਕਰਾਂ। ਤੁਸੀਂ ਦੇਖ ਸਕਦੇ ਹੋ ਟਰਾਲੀਆਂ, ਜਿਹੜਾ ਕਿਸਾਨਾਂ ਦਾ ਰੋਹ ਹੈ, ਬੜੇ ਹੌਸਲੇ ਬੁਲੰਦ ਨੇ। ਕਿਸਾਨ ਦਿੱਲੀ ਵੱਲ ਵਧ ਰਹੇ ਨੇ, ਹੌਸਲੇ ਬੁਲੰਦ ਹੈ। ਇਹ ਜਿਹੜਾ ਆਹ ਜਾਮ ਲੱਗਦੇ ਆ, ਇਹ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਲੱਗਦੇ ਆ ਜਾਮ ਆ ਜਿਹੜੇ। ਇਹ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਜਿਹੜੇ ਜਾਣ ਕੇ ਇਹ ਟ੍ਰੈਫਿਕ ਆ ਦੇਖੋ ਰੋਡਾਂ ਦੇ ਉੱਤੇ ਖੜ੍ਹਾਈ ਗਈ ਆ। ਕਿਸਾਨਾਂ ਦੇ ਹੌਸਲੇ ਬੁਲੰਦ ਆ ਪੂਰੀ ਤਰ੍ਹਾਂ, ਦਿੱਲੀ ਵੱਲ ਵਧ ਰਹੇ ਆ ਕਿਸਾਨ। ਤੁਸੀਂ ਦੇਖ ਸਕਦੇ ਹੋ, ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਗਿਣਤੀ ਆ ਟਰੈਕਟਰਾਂ ਦੀ, ਉਹ ਦਿੱਲੀ ਨੂੰ ਕੂਚ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਟਰਾਲੀਆਂ ਜਿਹੜੀਆਂ ਉਹ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੀਆਂ। ਖਨੌਰੀ ਬਾਰਡਰ ਦੀਆਂ ਤਸਵੀਰਾਂ, ਖਨੌਰੀ ਬਾਰਡਰ ਤੇ ਪਹੁੰਚਣ ਵਾਲੇ ਆ ਬਸ ਕੁਛ ਕੁ ਸਮੇਂ ਤੱਕ ਆਪਾਂ ਤੁਹਾਨੂੰ ਖਨੌਰੀ ਬਾਰਡਰ ਤੇ ਪਹੁੰਚ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ ਉਹ ਦਿੱਲੀ ਵੱਲ ਕੂਚ ਕਰ ਰਹੀਆਂ ਨੇ। ਖਨੌਰੀ ਬਾਰਡਰ ਦੀਆਂ ਤਸਵੀਰਾਂ ਇਹ। ਖਨੌਰੀ ਬਾਰਡਰ ਤੇ ਪਹੁੰਚਣ ਵਾਲਾ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਖਨੌਰੀ ਪਹੁੰਚ ਜਾਵਾਂਗੇ। ਤੁਹਾਨੂੰ ਫਿਰ ਉੱਥੋਂ ਦਿਖਾਵਾਂਗੇ ਤਸਵੀਰਾਂ। ਥੋੜ੍ਹੀ ਨੈੱਟ ਦੀ ਪ੍ਰੋਬਲਮ ਆ ਰਹੀ ਆ, ਨਹੀਂ ਤਾਂ ਲਾਈਵ ਚੱਲਾਉਂਦੇ ਆਪਾਂ, ਪਰ ਨੈੱਟ ਦੀ ਬੜੀ ਵੱਡੀ ਪ੍ਰੋਬਲਮ ਆ ਇੱਥੇ, ਨੈੱਟ ਬੰਦ ਕਰ ਦਿੱਤਾ ਗਿਆ ਹੈਗਾ। ਨੈੱਟ ਦੀ ਬੜੀ ਵੱਡੀ ਪ੍ਰੋਬਲਮ ਆ ਜਿਹੜੀ ਨੈੱਟ ਦੀ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ, ਜਾਮ ਲੱਗ ਚੁੱਕਿਆ ਵੱਡੇ ਵੱਡੇ। ਆਹ ਦੇਖੋ, ਇਹ ਟ੍ਰੈਫਿਕ ਜਿਹੜੀ ਮੋਦੀ ਸਰਕਾਰ ਨੇ ਰੋਕੀ ਹੋਈ ਆ ਇਹ ਟ੍ਰੈਫਿਕ। ਕੱਲ੍ਹ ਦੇ ਵਿਚਾਰੇ ਜਿਹੜੇ ਬੈਰੀਕੇਡਿੰਗ ਲਾਏ ਹੋਏ ਆ, ਆਹ ਗਾਹਾਂ ਜਿਹਨਾਂ ਹਰਿਆਣੇ ਜਾਣਾ ਸੀ, ਗਾਹਾਂ ਜਾਣਾ ਸੀ, ਉਹਨਾਂ ਨੂੰ ਇਹ ਰੋਕਿਆ ਹੋਇਆ ਗਾ, ਉਹਨਾਂ ਨੂੰ ਰੋਕਿਆ ਹੋਇਆ। ਦੇਖ ਲਓ ਇਹ ਟਰੱਕ, ਇਹ ਕੋਈ ਕਿਸਾਨਾਂ ਨੇ ਨਹੀਂ ਰੋਕੇ, ਇਹ ਸਰਕਾਰ ਦੇ ਰੋਕੇ ਹੋਏ ਆ, ਮੋਦੀ ਸਰਕਾਰ ਦੇ। ਤੁਸੀਂ ਦੇਖੋ ਬੜੀ ਵੱਡੀ ਮਾਤਰਾ ਵਿੱਚ ਵਿਚਾਰਿਆਂ ਦਾ ਇਹਨਾਂ ਦਾ ਰੁਜ਼ਗਾਰ ਆ ਜਿਹੜਾ ਉਹ ਵੀ ਮੋਦੀ ਸਰਕਾਰ ਮਾਰ ਰਿਹਾ ਗਾ। ਇਹਨਾਂ ਦੀਆਂ ਦਿਹਾੜੀਆਂ ਮਰ ਰਹੀਆਂ ਨੇ ਟਰੱਕਾਂ ਵਾਲਿਆਂ ਦੀਆਂ। ਕਿਸੇ ਨੇ ਕਿਤੇ ਜਾਣਾ ਸੀ, ਕਿਤੇ ਨੇ ਕਿਸੇ ਜਾਣਾ ਸੀਗਾ, ਵਿਚਾਰੇ ਇੱਥੇ ਬੈਠੇ ਤੁਸੀਂ ਦੇਖ ਸਕਦੇ ਆਪਦੇ ਲੰਗਰ ਦੀਆਂ ਇਹ ਵੀ ਤਿਆਰੀਆਂ ਕਰੀ ਜਾਂਦੇ ਆ ਟਰੱਕਾਂ ਵਾਲੇ ਬੈਠੇ। ਇਹ ਵੀ ਬਹੁਤ ਜ਼ਿਆਦਾ ਦੁਖੀ ਆ ਸਰਕਾਰ ਤੋਂ। ਜੋ ਆ ਦੇਖ ਸਕਦੇ ਹੋ ਤੁਸੀਂ ਗਾਹਾਂ ਜਿਹਨਾਂ ਹਰਿਆਣਾ ਟੱਪ ਕੇ ਜਾਣਾ ਜਾਂ ਹਰਿਆਣੇ ਜਾਣਾ ਸੀ, ਉਹਨਾਂ ਨੂੰ ਬਾਰਡਰ ਸੀਲ ਕੀਤੇ ਹੋਏ ਆ ਹਰਿਆਣਾ ਸਰਕਾਰ ਨੇ, ਤਾਂ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਆ ਜਿਹੜੀ ਉਹ ਆਈ ਹੈ। ਕਿਸੇ ਕਿਸਾਨਾਂ ਨੇ ਨਹੀਂ ਰੋਕੇ, ਇਹ ਸਰਕਾਰ ਦੇ ਰੋਕੇ ਹੋਏ ਆ। ਇਹਨਾਂ ਨੂੰ ਸਰਕਾਰ ਨੇ ਰੋਕਿਆ, ਸਰਕਾਰ ਦੇ ਰੋਕੇ ਹੋਏ ਟਰੱਕਾਂ ਵਾਲੇ। ਤੇ ਦੇਖ ਸਕਦੇ ਹੋ ਬੜੇ ਵੱਡੇ ਜਾਮ ਆ ਜਿਹੜੇ ਉਹ ਟਰੱਕਾਂ ਵਾਲੇ ਦੇ ਸਾਈਡ ਤੇ ਵਿਚਾਰਿਆਂ ਦੇ ਖੜੇ ਆ ਇੱਥੇ ਕਿਸਾਨਾਂ ਦਾ। ਚੱਲ ਚੱਲ ਤੋਰੀ ਚੱਲ। ਕਿੱਥੇ ਆ? ਜਾਂ ਫਿਰ ਰੋਕ ਲਾ, ਕਿੱਥੇ ਮੂਹਰੇ ਆਏ ਸੀਗੇ? ਜਾਂ ਫਿਰ ਟਕਿਆਈ ਨਾ ਤੁਰਿਆ ਚੱਲ, ਕੁਛ ਨਹੀਂ ਦਾ।